ਪੰਜਾਬ ਦੀ ਸਿਆਸਤ ਵਿੱਚ ਮਚੀ ਹਲਚਲ। ਇੱਕ ਹੋਰ ਵਿਧਾਇਕ ਨੇ CM ਨੂੰ ਦੱਸਿਆ ਅਣਤਜਰਬੇਕਾਰ, ਜੋ ਪੰਜਾਬ ਦੇ CM ਭਗਵੰਤ ਮਾਨ ਦੇ ਉੱਪਰ ਵੱਡਾ ਇਲਜ਼ਾਮ ਲਾ ਦਿੱਤਾ ਗਿਆ ਉਸ ਵਿਧਾਇਕ ਦੇ ਵੱਲੋਂ ਕਿ ਪੰਜਾਬ ਦਾ CM ਅਣਤਜਰਬੇਕਾਰ ਹੈ ਤੇ MLA ਦੀ ਕੋਈ ਔਕਾਤ ਨਹੀਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨਹੀਂ ਚਲਾ ਰਹੇ। ਇਹ ਕਿਹੜਾ ਵਿਧਾਇਕ ਹੈ ਜਿਸ ਨੇ ਅੱਜ ਵੱਡੇ ਖੁਲਾਸੇ ਕਰ ਦਿੱਤੇ ਨੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਮਿਲ ਸਕੇ। ਸੋ ਤਰਨ ਤਾਰਨ ਦੇ ਜਿਮਨੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਵੱਡਾ ਖਿਲਾਰਾ ਪੈ ਗਿਆ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਤੰਜ ਕੱਸੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅਣਤਜਰਬੇਕਾਰ ਦੱਸਿਆ ਹੈ, ਜੋ ਪੰਜਾਬ ਦੇ ਵਿੱਚ CM ਦੇ ਕੋਲ ਤਜਰਬਾ ਨਾ ਹੋਣ ਕਰਕੇ ਅੱਜ ਪੰਜਾਬ ਦਾ ਇਹ ਹਸ਼ਰ ਹੋ ਰਿਹਾ ਹੈ। ਪੰਜਾਬ ਦੇ ਵਿੱਚ ਦਿੱਲੀ ਵਾਲੇ ਆ ਕੇ ਲਗਾਤਾਰ ਪ੍ਰਭਾਵ ਬਣਾ ਰਹੇ ਨੇ ਔਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਰਫ ਮੁੱਖ ਮੰਤਰੀ ਦੇ ਨਾਂ ਦੇ ਉੱਪਰ ਹੀ ਖੁਸ਼ੀ ਕਰੀ ਬੈਠੇ ਨੇ, ਜੋ ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ, ਪਰ ਕੰਮ ਉਹਨਾਂ ਦੇ ਕੋਲ ਕੁਝ ਵੀ ਨਹੀਂ। ਨਾਂ ਦੇ ਮੁੱਖ ਮੰਤਰੀ ਨੇ। ਜਦੋਂ ਉਹਨਾਂ ਕੋਲ ਹਰਾ ਪੈਨ ਦੀ ਗੱਲ ਕੀਤੀ ਗਈ ਤਾਂ ਉਹ ਹਰਾ ਪੈਨ ਵੀ ਉਹਨਾਂ ਦੇ ਕੋਲ ਨਹੀਂ ਰਹਿ ਗਿਆ, ਉਹ ਵੀ ਕੇਜਰੀਵਾਲ ਦੇ ਕੋਲ ਏ। ਸੋ ਅੱਜ ਇਸ ਵਿਧਾਇਕ ਨੇ ਮੁੱਖ ਮੰਤਰੀ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਕਿ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਤਜਰਬੇਕਾਰ ਨਹੀਂ ਹੈ, ਜਿਸ ਕਰਕੇ ਪੰਜਾਬ ਦੀ ਸਰਕਾਰ ਵੀ ਕੁਝ ਨਹੀਂ ਕਰ ਰਹੀ ਔਰ ਪੰਜਾਬ ਦੇ ਵਿੱਚ MLA ਔਰ ਮੰਤਰੀ ਉਹਨਾਂ ਦੀ ਬਿਲਕੁਲ ਜਿਹੜੀ ਕਿਤੇ ਪੁੱਛ ਪ੍ਰਤੀਤ ਨਹੀਂ। ਜੋ ਇੱਕ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਅੱਜ ਮੁੱਖ ਮੰਤਰੀ ਦੇ ਉੱਪਰ ਨਿਸ਼ਾਨਾ ਵਿੱਢਿਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਤਜਰਬੇਕਾਰ ਦੱਸਿਆ ਅਤੇ ਕਿਹਾ ਕਿ ਰਾਜ ਮੰਤਰੀ ਤੇ ਵਿਧਾਇਕ ਸਿਰਫ ਕਠਪੁਤਲੀਆਂ ਬਣ ਗਏ ਹਨ, ਵਿਧਾਇਕ ਸਰਕਾਰ ਵਿੱਚ ਬੇਕਾਰ ਹਨ। ਉਹਨਾਂ ਨੇ ਇੰਟਰਵਿਊ 7 ਨਵੰਬਰ ਨੂੰ ਨਿੱਜੀ ਚੈਨਲ ਤੇ ਅਪਲੋਡ ਕੀਤਾ ਗਿਆ, ਜੋ ਕਿ ਪਟਿਆਲਾ ਦੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ 3 ਸਤੰਬਰ ਨੂੰ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵਿਰੁੱਧ FIR ਦਰਜ ਕੀਤੀ ਗਈ। ਉਹਨਾਂ ਨੇ ਦੋਸ਼ ਲਗਾਇਆ ਕਿ ਜੋ ਪਠਾਨ ਮਾਜਰਾ ਸਰਕਾਰੀ ਨੌਕਰੀ ਅਤੇ ਸਰਕਾਰੀ ਯੋਜਨਾਵਾਂ ਦਾ ਲਾਲਚ ਦੇ ਕੇ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਫਿਰ ਇੱਕ ਤਲਾਕਸ਼ੁਦਾ ਔਰਤ ਨੂੰ ਧੋਖਾ ਦਿੱਤਾ ਹੈ। ਸੋ ਪੁਲਿਸ ਦੇ ਅਨੁਸਾਰ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਡਾਬਰੀ ਪਿੰਡ ਵਿੱਚ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਘਟਨਾ ਦੌਰਾਨ ਸਮਰਥਕਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਤੇ ਪੱਥਰਬਾਜ਼ੀ ਕੀਤੀ। ਹੰਗਾਮੇ ਦੌਰਾਨ ਪਠਾਨ ਮਾਜਰਾ ਇੱਕ ਸਕਾਰਪੀਓ ਤੇ ਇੱਕ ਫਾਰਚੂਨਰ ਵਿੱਚ ਭੱਜ ਗਏ। ਸੋ ਪਠਾਨ ਮਾਜਰਾ ਦੀ ਇਸ ਇੰਟਰਵਿਊ ਨੇ ਹਲਚਲ ਮਚਾ ਦਿੱਤੀ ਹੈ, ਜੋ ਪਠਾਨ ਮਾਜਰਾ ਆਸਟ੍ਰੇਲੀਆ ਵਿੱਚ ਜਾ ਕੇ ਹੁਣ ਸੋਸ਼ਲ ਮੀਡੀਆ ਤੇ ਹਰ ਰੋਜ਼ ਆਪਣਾ ਇਹ ਇੰਟਰਵਿਊ ਦੇ ਰਹੇ ਨੇ, ਜਿਨ੍ਹਾਂ ਨੇ ਕੱਲ੍ਹ ਵੀ ਇੱਕ ਇੰਟਰਵਿਊ ਦੇ ਦੌਰਾਨ ਜੋ ਕਿਹਾ ਸੀ ਕਿ ਮੈਂ ਹੁਣ ਉਦੋਂ ਤੱਕ ਪੰਜਾਬ ਨਹੀਂ ਆਵਾਂਗਾ, ਪੰਜਾਬ ਪੁਲਿਸ ਨੂੰ ਚੇਤਾਵਨੀ ਦਿੱਤੀ ਸੀ ਕਿ ਜਦੋਂ ਤੱਕ ਮੈਂ ਆਪਣੀ ਜ਼ਮਾਨਤ ਨਹੀਂ ਕਰਾ ਲੈਂਦਾ। ਔਰ ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਡਿਪਟੀ CM ਵੀ ਜਿਹੜਾ ਹੁਣ ਬਣੇਗਾ, ਜੋ ਦਲਿਤ ਪਰਿਵਾਰ ਦੇ ਵਿੱਚ, ਦਲਿਤ ਸਮਾਜ ਦੇ ਵਿੱਚੋਂ ਡਿਪਟੀ CM ਲੱਗੇਗਾ, ਜੇਕਰ ਇਸ ਦੀ ਆਵਾਜ਼ ਅੱਜ ਪੰਜਾਬ ਦੇ ਵਿਧਾਇਕ ਚੁੱਕਣ। ਜੇਕਰ ਪੰਜਾਬ ਦੇ ਵਿਧਾਇਕ ਨਹੀਂ ਚੁੱਕਣਗੇ ਤਾਂ ਪੰਜਾਬ ਦੇ ਵਿਧਾਇਕ ਸਿਰਫ ਕਠਪੁਤਲੀਆਂ ਨੇ। ਸੋ ਜਦੋਂ ਕੇਜਰੀਵਾਲ ਨੇ 2022 ਵਿੱਚ ਐਲਾਨ ਕੀਤਾ ਸੀ ਕਿ ਇੱਕ ਜਿਹੜਾ ਡਿਪਟੀ CM ਹੋਵੇਗਾ ਦਲਿਤ ਵਰਗ ਵਿੱਚ ਹੋਵੇਗਾ ਤੇ CM ਹੋਵੇਗਾ ਉਹ ਇੱਕ ਪੰਜਾਬ ਦੇ ਸਾਰੇ ਸਮਾਜ ਵਿੱਚ ਹੋਵੇਗਾ। ਸੋ ਅੱਜ ਦਲਿਤ ਸਮਾਜ ਦੇ ਵਿੱਚੋਂ ਡਿਪਟੀ CM ਲਾਉਣ ਨੂੰ ਕੋਈ ਵੀ ਆਵਾਜ਼ ਨਹੀਂ ਚੁੱਕਦਾ, ਜਿਹੜਾ ਵੀ ਆਵਾਜ਼ ਚੁੱਕਦਾ ਉਸ ਨੂੰ ਜਿਹੜਾ ਧਮਕੀਆਂ ਤੇ ਧਮਕਾਇਆ ਜਾਂਦਾ ਹੈ। ਸੋ ਦੇਵ ਮਾਨ ਦੀ ਗੱਲ ਕੀਤੀ ਕਿ ਦੇਵ ਮਾਨ ਨੇ ਕੁਝ ਦਿਨ ਪਹਿਲਾਂ ਜੋ ਡਿਪਟੀ CM ਬਣਨ ਵਾਸਤੇ ਆਪਣੀ ਆਵਾਜ਼ ਚੁੱਕੀ ਸੀ, ਪਰ ਦੇਵ ਮਾਨ ਦੇ ਉੱਪਰ ਕਾਰਵਾਈ ਕਰਨ ਲਈ ਦਬਾਅ ਬਣਾ ਦਿੱਤਾ ਗਿਆ, ਜਿਸ ਕਾਰਨ ਦੇਵ ਮਾਨ ਚੁੱਪ ਕਰ ਗਏ। ਜੇਕਰ ਮੈਂ ਪੰਜਾਬ ਦੇ ਲੋਕਾਂ ਲਈ ਆਵਾਜ਼ ਚੁੱਕੀ ਹੈ ਤਾਂ ਮੇਰੇ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਤਾਂ ਕਿ ਹੋਰ ਕੋਈ ਵਿਧਾਇਕ ਨਾ ਬੋਲੇ, ਕੋਈ ਵਿਧਾਇਕ ਜਿਹੜਾ ਕਿ ਪੰਜਾਬ ਦੇ ਵਿੱਚ ਆਪਣੇ ਲੋਕਾਂ ਦੀ ਆਵਾਜ਼ ਨਾ ਚੁੱਕੇ, ਜਿਸ ਕਰਕੇ ਅੱਜ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਸਟ੍ਰੇਲੀਆ ਦੀ ਧਰਤੀ ਦੇ ਉੱਪਰੋਂ ਇਹ ਦੂਜੀ ਵੀਡੀਓ ਅਪਲੋਡ ਕੀਤੀ ਹੈ, ਦੂਜਾ ਇੰਟਰਵਿਊ ਅਪਲੋਡ ਕੀਤਾ, ਜਿਸ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਹਾਹਾਕਾਰ ਮਚ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਤਜਰਬੇਕਾਰ ਦੱਸਿਆ ਹੈ।